ਦੋਸਤੋ, ਮਹਿਜ ਤੇਰਾਂ ਸਾਲ ਦੀ ਉਮਰ ਵਿੱਚ ਆਪਣਾ ਪਹਿਲਾ ਹਿੱਟ ਗੀਤ ਗਾਉਣ ਵਾਲੀ ਅਮਰ ਨੂਰੀ ਦੇ ਗੀਤ ਅੱਜ ਵੀ ਪੰਜਾਬੀਆਂ ਨੂੰ ਪੱਬਾਂ ਭਾਰ ਲੈ ਆਉਂਦੇ ਹਨ। ਅਮਰ ਨੂਰੀ punjab ਵਿੱਚ ਜਾਣਿਆ ਪਛਾਣਿਆ ਨਾਮ ਹੈ, ਜਿਨ੍ਹਾਂ ਨੇ ਗਾਇਕੀ ਤੋਂ ਸ਼ੁਰੂਆਤ ਕਰਕੇ ਅਦਾਕਾਰੀ ਵਿੱਚ ਵੀ ਕਾਫੀ ਪ੍ਰਸਿੱਧੀ ਖੱਟੀ ਸੀ। ਉਹਨਾਂ ਨੇ ਗਾਇਕੀ ਦਾ ਸਫ਼ਰ ਦਸ ਸਾਲ ਦੀ ਉਮਰ ਵਿੱਚ ਹੀ ਸ਼ੁਰੂ ਕਰ ਲਿਆ। ਉਹਨਾਂ ਦੇ ਜੀਵਨ ਸਾਥੀ ਸਰਦੂਲ ਸਿਕੰਦਰ ਨਾਲ ਉਹਨਾਂ ਦੀ ਜੋੜੀ punjab ਦੀਆਂ ਸਭ ਤੋਂ ਵੱਧ ਨਾਮ ਕਮਾਉਣ ਵਾਲੀਆਂ ਦੁਗਾਣਾ ਜੋੜੀਆਂ ਵਿੱਚੋਂ ਇੱਕ ਸੀ। ਦੋਹਾਂ ਨੇ ਇੱਕ ਤੋਂ ਬਾਅਦ ਇੱਕ ਹਿੱਟ ਗੀਤ ਗਾਏ। ਫਰਵਰੀ ਦੋ ਹਜ਼ਾਰ ਇੱਕੀ ਨੂੰ ਸਰਦੂਲ ਸਿਕੰਦਰ ਦੀ ਮੌਤ ਹੋ ਗਈ। ਅਮਰ ਨੂਰੀ ਦਾ ਦਾਦਕਾ ਪਿੰਡ ਮੋਹਾਲੀ ਜ਼ਿਲ੍ਹੇ ਦਾ ਮੌਲੀ ਬੈਦਵਾਨ ਹੈ, ਪਰ ਉਹਨਾਂ ਦਾ ਜਨਮ ਰੂਪਨਗਰ ਵਿੱਚ ਉਹਨਾਂ ਦੇ ਨਾਨਕੇ ਪਿੰਡ ਰੰਗੀਲਪੁਰ ਵਿੱਚ ਹੋਇਆ ਸੀ। ਬਚਪਨ ਵਿੱਚ ਆਪਣੇ ਮਾਪਿਆਂ ਨਾਲ ਉਹ ਰੋਪੜ ਸ਼ਹਿਰ ਵਿੱਚ ਰਹਿੰਦੀ ਰਹੀ। ਨੂਰੀ ਦਾ ਪਿਤਾ ਰੋਸ਼ਨ ਸਾਗਰ ਵੀ ਗਾਇਕ ਸੀ। ਉਹ ਧਾਰਮਿਕ ਗੀਤ ਅਤੇ ਸੂਫੀ ਕਲਾਮ ਲੋਕ ਕਰਕੇ ਜਾਣਿਆ ਜਾਂਦਾ ਸੀ। ਅਮਰ ਨੂਰੀ ਦਾ ਪਾਲਣ ਪੋਸ਼ਣ ਇੱਕ ਸੰਗੀਤਮਈ ਮਾਹੌਲ ਵਿੱਚ ਹੋਇਆ। ਜਿਸ ਵੇਲੇ ਅਮਰ ਨੂਰੀ ਦਾ ਜਨਮ ਹੋਇਆ ਤਾਂ ਉਹਨਾਂ ਦੇ ਪਿਤਾ ਨੇ ਗੁਰਦੁਆਰਾ ਸਾਹਿਬ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚੋਂ ਉਹਨਾਂ ਦੇ ਨਾਮ ਦਾ ਅੱਖਰ ਕਢਵਾਇਆ ਤੇ ਨਾਮ ਦਾ ਅੱਖਰ ਐੜਾ ਨਿਕਲਿਆ, ਜਿਸ ਤੋਂ ਉਹਨਾਂ ਦਾ ਨਾਮ ਅਮਰਜੀਤ ਕੌਰ ਰੱਖ ਦਿੱਤਾ ਗਿਆ। ਸਕੂਲ ਵਿੱਚ ਵੀ ਉਹਨਾਂ ਦਾ ਨਾਮ ਅਮਰਜੀਤ ਕੌਰ ਹੀ ਚੱਲਿਆ। ਅਮਰ ਨੂਰੀ ਦੇ ਨਾਨਕੇ ਪਰਿਵਾਰ ਨੇ ਉਹਨਾਂ ਦਾ ਨਾਮ ਨੂਰੀ ਰੱਖਿਆ ਸੀ, ਜਿਸ ਕਰਕੇ ਨੂਰੀ ਨਾਮ ਵੀ ਬਚਪਨ ਤੋਂ ਹੀ ਅਮਰ ਨੂਰੀ ਦੇ ਨਾਲ ਜੁੜ ਗਿਆ। ਫਿਰ ਜਦੋਂ ਅਮਰ ਨੂਰੀ ਨੇ ਪਹਿਲੀ ਵਾਰ ਦੀਦਾਰ ਸੰਧੂ ਹੋਰਾਂ ਦੇ ਨਾਲ ਆਪਣਾ ਗੀਤ ਰਿਕਾਰਡ ਕਰਵਾਉਣਾ ਸੀ ਤਾਂ ਕੰਪਨੀ ਵਾਲਿਆਂ ਨੇ ਕਿਹਾ ਕਿ ਅਮਰਜੀਤ ਨਾਮ ਬਹੁਤ ਵੱਡਾ ਹੈ, ਤਾਂ ਉਸ ਵੇਲੇ ਫਿਰ ਅਮਰਜੀਤ ਤੋਂ ਅਮਰ ਨੂਰੀ ਬਣਾ ਦਿੱਤਾ ਗਿਆ। ਆਪਣੇ ਸੰਘਰਸ਼ ਦੇ ਦਿਨਾਂ ਵਿੱਚ ਹੀ ਅਮਰ ਨੂਰੀ ਦੀ ਮੁਲਾਕਾਤ ਸਰਦੂਲ ਸਿਕੰਦਰ ਦੇ ਨਾਲ ਹੁੰਦੀ ਹੈ, ਕਿਉਂਕਿ ਅਮਰ ਨੂਰੀ ਦੇ ਪਿਤਾ ਤੇ ਸਰਦੂਲ ਦੇ ਪਿਤਾ ਦੋਵੇਂ ਚੰਗੇ ਦੋਸਤ ਸਨ ਤੇ ਇੱਕ ਵਿਆਹ ਦੌਰਾਨ ਦੋਹਾਂ ਨੂੰ ਇਕੱਠੇ ਗਾਉਣ ਦਾ ਮੌਕਾ ਮਿਲਿਆ। ਇਸ ਤੋਂ ਬਾਅਦ ਦੋਹਾਂ ਨੇ ਦੁਗਾਣਾ ਜੋੜੀ ਬਣਾ ਲਈ ਤੇ ਫਿਰ ਸਾਲ ਉੱਨੀ ਸੌ ਤਰਾਨਵੇਂ ਵਿੱਚ ਅਮਰ ਨੂਰੀ ਅਤੇ ਸਰਦੂਲ ਸਿਕੰਦਰ ਦਾ ਵਿਆਹ ਹੋ ਗਿਆ ਤੇ ਉਹਨਾਂ ਦੇ ਘਰ ਦੋ ਬੇਟੇ ਹੋਏ, ਸਾਰੰਗ ਸਿਕੰਦਰ ਤੇ ਅਲਾਪ ਸਿਕੰਦਰ। ਅਮਰ ਨੂਰੀ ਦੱਸਦੇ ਹਨ ਕਿ ਉਹਨਾਂ ਨੂੰ ਸੰਗੀਤ ਵਿਰਸੇ ਵਿੱਚ ਮਿਲਿਆ, ਕਿਉਂਕਿ ਪਰਿਵਾਰ ਗਾਇਕੀ ਦੇ ਨਾਲ ਸੰਬੰਧਿਤ ਸੀ। ਉਹ ਦੱਸਦੇ ਹਨ ਕਿ ਉਹਨਾਂ ਨੇ ਆਪਣੇ ਪਿਤਾ ਤੋਂ ਹੀ ਗਾਉਣਾ ਸਿੱਖਿਆ ਤੇ ਸਕੂਲਾਂ ਦੇ ਸਾਲਾਨਾ ਫੰਕਸ਼ਨਾਂ ਵਿੱਚ ਗਾਉਣਾ ਸ਼ੁਰੂ ਕੀਤਾ। ਗਾਇਕੀ ਮੁਕਾਬਲਿਆਂ ਵਿੱਚ ਵੀ ਉਸਨੇ ਕਈ ਇਨਾਮ ਜਿੱਤੇ। ਅਮਰ ਨੂਰੀ ਨੂੰ ਅਦਾਕਾਰੀ, ਨਾਚ ਅਤੇ ਗਾਉਣ ਪ੍ਰਤੀ ਬੜੀ ਦਿਲਚਸਪੀ ਸੀ, ਪਰ ਉਹਨਾਂ ਨੂੰ ਲੱਗਦਾ ਸੀ ਕਿ ਮੈਂ ਗਾਇਕੀ ਨੂੰ ਆਪਣਾ ਕਰੀਅਰ ਨਹੀਂ ਬਣਾਉਣਾ ਤੇ ਮੈਂ ਇੱਕ ਡਾਕਟਰ ਬਣਨਾ ਹੈ। ਪਰ ਇੱਕ ਹਾਦਸੇ ਨੇ ਉਹਨਾਂ ਨੂੰ ਗਾਇਕੀ ਦੇ ਕਰੀਅਰ ਵੱਲ ਤੋਰ ਦਿੱਤਾ। ਅਮਰ ਨੂਰੀ ਦੱਸਦੇ ਹਨ ਕਿ ਕਿਸੇ ਨੇ ਉਹਨਾਂ ਦੇ ਪਿਤਾ ਨੂੰ ਕੱਚ ਪਿਲਾ ਦਿੱਤਾ ਸੀ, ਜਿਸ ਕਰਕੇ ਉਹਨਾਂ ਦੀ ਸਿਹਤ ਕਾਫੀ ਖਰਾਬ ਹੋ ਗਈ। ਇਸ ਹਾਦਸੇ ਤੋਂ ਬਾਅਦ ਘਰ ਦੀ ਆਰਥਿਕ ਜ਼ਿੰਮੇਵਾਰੀ ਚੁੱਕਣ ਲਈ ਨੂਰੀ ਨੂੰ ਫਿਰ ਪੇਸ਼ੇਵਰ ਗਾਇਕੀ ਵਿੱਚ ਆਉਣਾ ਪਿਆ ਤੇ ਉਹਨਾਂ ਨੇ ਆਪਣੇ ਪਿਤਾ ਦੀ ਤਰ੍ਹਾਂ ਸਟੇਜਾਂ ਤੇ ਗਾਉਣਾ ਸ਼ੁਰੂ ਕਰ ਦਿੱਤਾ। ਉਸ ਵੇਲੇ ਉਹਨਾਂ ਦੀ ਉਮਰ ਮਹਿਜ ਦਸ ਸਾਲਾਂ ਦੀ ਸੀ ਜਦੋਂ ਉਹਨਾਂ ਦੇ ਪਿਤਾ ਬਿਮਾਰ ਹੋਏ। ਨੂਰੀ ਆਪਣੇ ਭੈਣ ਭਰਾਵਾਂ ਤੋਂ ਸਭ ਤੋਂ ਵੱਡੀ ਸੀ, ਜਿਸ ਕਰਕੇ ਘਰ ਦੀ ਜ਼ਿੰਮੇਵਾਰੀ ਵੀ ਉਸ ਨੂੰ ਆਪ ਸੰਭਾਲਣੀ ਪਈ ਤੇ ਜਿਸ ਤੋਂ ਬਾਅਦ ਹੀ ਉਸਨੇ ਗਾਉਣਾ ਸ਼ੁਰੂ ਕੀਤਾ।
ਅਮਰ ਨੂਰੀ ਇਸ ਮਜਬੂਰੀ ਕਰਕੇ ਗਾਇਕੀ ਵਿੱਚ ਆਈ, ਪਰ ਫਿਰ ਕਦੇ ਉਹਨੇ ਪਿੱਛੇ ਮੁੜ ਕੇ ਨਹੀਂ ਵੇਖਿਆ ਤੇ ਇਸੇ ਨੂੰ ਹੀ ਆਪਣਾ ਕਿੱਤਾ ਬਣਾਇਆ ਤੇ ਬੁਲੰਦੀਆਂ ਤੱਕ ਪਹੁੰਚੀ। ਦੀਦਾਰ ਸੰਧੂ ਦੇ ਨਾਲ ਅਮਰ ਨੂਰੀ ਦੀ ਪਹਿਲੀ ਰਿਕਾਰਡਿੰਗ ਹੋਈ ਸੀ। ਉਸ ਵੇਲੇ ਅਮਰ ਨੂਰੀ ਦੀ ਉਮਰ ਮਹਿਜ ਤੇਰਾਂ ਸਾਲ ਦੀ ਸੀ ਤੇ ਨੂਰੀ ਦੇ ਇਸ ਪਹਿਲੇ ਰਿਕਾਰਡ ਵਿੱਚ ਇੱਕ ਗੀਤ ਜੋ ਸੁਪਰ ਹਿੱਟ ਹੋਇਆ, ਉਹ ਸੀ ਬੰਦ ਪਿਆ ਦਰਵਾਜ਼ਾ ਜਿਉਂ ਫਾਟਕ ਕੋਟਕਪੂਰੇ ਦਾ। ਅਮਰ ਨੂਰੀ ਨੇ ਚਾਰ ਸਾਲਾਂ ਤੱਕ ਦੀਦਾਰ ਸੰਧੂ ਦੇ ਨਾਲ ਕੰਮ ਕੀਤਾ। ਇਸ ਦੌਰਾਨ ਸਟੇਜ ਪ੍ਰੋਗਰਾਮ ਵੀ ਕੀਤੇ ਤੇ ਕਈ ਰਿਕਾਰਡਿੰਗ ਵੀ ਕੀਤੀਆਂ। ਨੂਰੀ ਦੀ ਸਭ ਤੋਂ ਪਹਿਲੀ ਫਿਲਮ ਗੱਭਰੂ ਪੰਜਾਬ ਦਾ ਸੀ, ਜਿਸ ਵਿੱਚ ਅਮਰ ਨੂਰੀ ਅਤੇ ਦੀਦਾਰ ਸੰਧੂ ਤੇ ਗੀਤ ਫਿਲਮਾਇਆ ਗਿਆ ਸੀ। ਇਸ ਫਿਲਮ ਤੋਂ ਬਾਅਦ ਹੀ ਨੂਰੀ ਨੂੰ ਬਤੌਰ ਹੀਰੋਇਨ ਕੰਮ ਕਰਨ ਦੀਆਂ ਕਈ ਪੇਸ਼ਕਸ਼ਾਂ ਹੋਈਆਂ ਤੇ ਬਾਅਦ ਵਿੱਚ ਨੂਰੀ ਨੇ ਫਿਰ ਕਈ ਫਿਲਮਾਂ ਵੀ ਕੀਤੀਆਂ। ਫਰਵਰੀ ਦੋ ਹਜ਼ਾਰ ਇੱਕੀ ਦੇ ਵਿੱਚ ਅਮਰ ਨੂਰੀ ਤੇ ਉਹਨਾਂ ਦੇ ਪਰਿਵਾਰ ਨੂੰ ਉਸ ਵਕਤ ਬਹੁਤ ਵੱਡਾ ਸਦਮਾ ਲੱਗਾ ਜਦੋਂ ਸਰਦੂਲ ਸਿਕੰਦਰ ਦੀ ਅਚਾਨਕ ਮੌਤ ਹੋ ਗਈ। ਸਰਦੂਲ ਸਿਕੰਦਰ ਦੀ ਮੌਤ ਨੂਰੀ ਲਈ ਜ਼ਿੰਦਗੀ ਦਾ ਸਭ ਤੋਂ ਵੱਡਾ ਘਾਟਾ ਸੀ, ਜੋ ਕਦੇ ਨਾ ਪੂਰਾ ਨਾ ਹੋਣ ਵਾਲਾ ਹੈ। ਅਮਰ ਨੂਰੀ ਕਹਿੰਦੇ ਹਨ ਕਿ ਉਹਨਾਂ ਦੇ ਪਤੀ ਦੀ ਮੌਤ ਤੋਂ ਮਗਰੋਂ ਉਹਨਾਂ ਦੀਆਂ ਸਾਰੀਆਂ ਖਵਾਹਿਸ਼ਾਂ ਹੀ ਖਤਮ ਹੋ ਗਈਆਂ ਹਨ। ਹੁਣ ਉਹ ਸਿਰਫ ਸਰਦੂਲ ਸਿਕੰਦਰ ਦੀਆਂ ਖਵਾਹਿਸ਼ਾਂ ਪੂਰੀਆਂ ਕਰਨ ਵਾਸਤੇ ਹੀ ਜੀ ਰਹੇ ਹਨ। ਪਤੀ ਦੀ ਮੌਤ ਤੋਂ ਬਾਅਦ ਕਾਫੀ ਲੰਮਾ ਸਮਾਂ ਅਮਰ ਨੂਰੀ ਡਿਪਰੈਸ਼ਨ ਵਿੱਚ ਵੀ ਰਹੇ। ਹੌਲੀ-ਹੌਲੀ ਉਹਨਾਂ ਨੇ ਆਪਣੇ ਆਪ ਨੂੰ ਸੰਭਾਲਿਆ ਤੇ ਹੁਣ ਉਹ ਆਪਣੇ ਬੱਚਿਆਂ ਦੇ ਨਾਲ ਆਪਣੇ ਪਤੀ ਸਰਦੂਲ ਸਿਕੰਦਰ ਦੀ ਯਾਦ ਦੇ ਵਿੱਚ ਜ਼ਿੰਦਗੀ ਗੁਜ਼ਾਰ ਰਹੇ ਹਨ। ਸੋ ਇਹ ਸੀ ਕਹਾਣੀ ਮਸ਼ਹੂਰ ਪੰਜਾਬੀ ਗਾਇਕਾ ਅਮਰ ਨੂਰੀ ਦੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।